ਉਸ ਦਿਨ ਮੈਂ ਜਲਦੀ ਘਰ ਆ ਗਿਆ ਸਾਂ। ਮਾਂ ਵੀ ਜਿਵੇਂ ਮੈਨੂੰ ਹੀ ਉਡੀਕ ਰਹੀ ਸੀ। ਮੈਂ ਆਪਣਾ ਬੈਗ ਰੱਖਿਆ ਹੀ ਸੀ ਕਿ ਮਾਂ ਬੋਲੀ, "ਦੀਪੇ, ਦਸਵੀਂ ਦੀ ਰੋਟੀ ਦੇ ਆਏਂਗਾ ਸ਼ਹੀਦਾਂ ਦੇ ਗੁਰਦੁਆਰੇ?" ਮੈਂ ਕੀ ਹੀਲ ਹੁੱਜਤ ਕਰਨੀ ਸੀ? ਘਰੇ ਬੈਠਾ ਰਹਿੰਦਾ ਤਾਂ ਸਕੂਲੋਂ ਪਹਿਲਾਂ ਘਰ ਆਉਣ ਬਾਰੇ ਸਭ ਨੇ ਸੌ-ਸੌ ਗੱਲਾਂ ਪੁੱਛਣੀਆਂ ਸੀ। ਮਾਂ ਨੇ ਰੋਟੀਆਂ ਪੌਣੇ 'ਚ ਲਪੇਟ ਕੇ ਥਾਲ 'ਚ ਰੱਖਤੀਆਂ। ਡੋਲੂਆਂ 'ਚ ਸਬਜ਼ੀ, ਦਾਲ ਤੇ ਖੀਰ ਪਾ ਕੇ ਮੈਨੂੰ ਫੜਾਤਾ। ਮੈਂ ਫੌਰਨ ਸ਼ਹੀਦਾਂ ਦੇ ਗੁਰਦੁਆਰੇ ਵੱਲ ਤੁਰ ਪਿਆ। ਲਾਜਵਾਬ ਸੁਗੰਧਾਂ ਮੇਰੇ ਨੱਕ ਰਾਹੀਂ ਮੇਰੀ ਰੂਹ ਤੱਕ ਪਹੁੰਚ ਰਹੀਆਂ ਸੀ। ਭੁੱਖ ਨੇ ਮੇਰੇ ਢਿੱਡ ਵਿੱਚ ਕੁਹਰਾਮ ਮਚਾ ਦਿੱਤਾ ਸੀ। ਮੈਂ ਆਪਣੇ ਆਪ ਨੂੰ ਕਾਬੂ ਵਿੱਚ ਰੱਖਿਆ। ਆਪਣੇ ਅੰਦਰਲੇ ਮਨ ਨੂੰ ਸ਼ਹੀਦਾਂ ਦਾ ਡਰਾਵਾ ਦਿੱਤਾ ਕਿ ਸਾਡੇ ਸ਼ਹੀਦ ਤਾਂ ਬੜੇ ਅੜਬ ਸੁਭਾਅ ਵਾਲੇ ਸਨ। ਭੋਰਾ ਗਲਤੀ ਹੋ ਗਈ ਤਾਂ ਸ਼ਾਮਤ ਲਿਆ ਦਿੰਦੇ ਸੀ। ਮਾਂ ਨੇ ਇੱਕ ਰੋਟੀ ਕੁੱਤਿਆਂ ਨੂੰ, ਭੋਰਾ ਖੀਰ ਕੀੜਿਆਂ ਦੇ ਭੌਣ ਤੇ ਤੇ ਇੱਕ ਰੋਟੀ ਕਾਵਾਂ ਨੂੰ ਪਾਉਣ ਲਈ ਵੀ ਸਮਝਾਇਆ ਸੀ। ਬਾਕੀ ਸਭ ਕੁਝ ਗੁਰਦੁਆਰੇ ਬਾਬਾ ਜੀ ਨੂੰ ਦੇ ਆਉਣਾ ਸੀ ਤੇ ਖਾਲੀ ਭਾਂਡੇ ਘਰੇ ਮੋੜ ਲਿਆਉਣੇ ਸਨ। ਅਜੇ ਰਸਤਾ ਅੱਧਾ ਹੀ ਮੁੱਕਿਆ ਸੀ ਕਿ ਮੇਰੇ ਢਿੱਡ 'ਚ ਭੁੱਖ ਲੱਗ ਗਈ ਹਾਕਾਂ ਮਾਰਨ। ਮੇਰੀ ਅਕਲ ਤੇ ਸੋਚ ਨੂੰ ਤਾਂ ਜਿਵੇਂ ਜੰਦਰੇ ਹੀ ਵੱਜ ਗਏ। ਦਿਮਾਗ ਨੇ ਸਹੀ ਗਲਤ ਦਾ ਸਿਗਨਲ ਦੇਣਾ ਬੰਦ ਕਰਤਾ। ਥਾਲ ਤੇ ਡੋਲੂਆਂ ਵਿੱਚੋਂ ਉੱਠ ਰਹੀਆਂ ਸੁਗੰਧਾਂ ਨੇ ਰਲ ਕੇ ਮੈਨੂੰ ਤੜਫਾਉਣਾ ਸ਼ੁਰੂ ਕਰਤਾ ਸੀ। ਬਸ ਫੇਰ ਕੀ ਸੀ, ਉਹੀ ਗੱਲ ਹੋਈ ਜਿਹਦਾ ਮੈਨੂੰ ਡਰ ਸੀ। ਭੁੱਖ ਮੂਹਰੇ ਨਾ ਮਾਂ ਨਜ਼ਰ ਆਈ, ਨਾ ਹੀ ਸ਼ਹੀਦ ਦਿਸੇ। ਡੋਲੂ ਵਿੱਚੋਂ ਖੀਰ ਕੌਲੀ 'ਚ ਪਾ ਲਈ। ਜੀ ਭਰ ਕੇ ਸਬਜ਼ੀ ਤੇ ਦਾਲ ਨਾਲ ਫੁਲਕੇ ਖਾਧੇ, ਖੀਰ ਖਾਧੀ। ਖਾਣਾ ਤਾਂ ਹੁਣ ਮੈਂ ਖਾ ਲਿਆ ਸੀ, ਪਰ ਮੇਰੇ ਦਿਮਾਗ ਤੇ ਸ਼ਹੀਦਾਂ ਦਾ ਬੋਝ ਪੈ ਗਿਆ। ਮੈਂ ਸ਼ਹੀਦਾਂ ਵੱਲ ਮੂੰਹ ਕਰਕੇ ਕਹਿਣ ਲੱਗਾ, "ਭੁੱਲਾਂ ਬਖਸ਼ਾਓ ਮੇਰੇ ਵੱਡੇ ਵਡੇਰਿਓ, ਮੈਨੂੰ ਤਾਂ ਭੁੱਖ ਨੇ ਕਮਲਾ ਕਰਕੇ ਰੱਖ ਦਿੱਤਾ ਸੀ। ਲਾਹਨਤ ਪੈਂਦੀ ਆ ਮੈਨੂੰ ਮੇਰੇ ਅੰਦਰੋਂ ਕਿ ਮੈਂ ਤੁਹਾਡੀ ਰੋਟੀ ਤਾਂ ਖਾਧੀ ਸੀ, ਮੈਂ ਤਾਂ ਕਾਂ ਕੁੱਤੇ ਦੀ ਬੁਰਕੀ ਵੀ ਖਾ ਗਿਆ।" ਭਾਂਡੇ ਆ ਕੇ ਮੈਂ ਗੋਰੇ ਖੂਹ ਤੇ ਖਾਲ 'ਚ ਪਾਣੀ ਨਾਲ ਧੋ ਲਏ। ਭਾਂਡੇ ਲੈ ਕੇ ਮੈਂ ਘਰ ਮੁੜ ਆਇਆ। ਖਾਲੀ ਭਾਂਡੇ ਮਾਂ ਨੂੰ ਫੜਾਤੇ। ਮਾਂ ਨੇ ਕਿਹਾ, "ਦੇ ਆਇਆ ਰੋਟੀ?" "ਹਾਂ ਮਾਂ," ਮੈਂ ਸੰਖੇਪ ਜਿਹਾ ਆਖਿਆ। "ਕਾਵਾਂ ਨੂੰ ਰੋਟੀ ਪਾਤੀ ਸੀ?" ਮਾਂ ਨੇ ਪੁੱਛਿਆ। "ਹਾਂ," ਬਸ ਇੰਨਾ ਹੀ ਕਿਹਾ। "ਅਜੇ ਭੁੱਖ ਨਹੀਂ ਮਾਂ," ਮੈਂ ਰੋਟੀ ਖਾਣ ਤੋਂ ਆਨਾਕਾਨੀ ਕੀਤੀ। "ਨਾ ਇਹੋ ਜਿਹਾ ਕੀ ਖਾ ਲਿਆ ਜਿਹੜਾ ਰੋਟੀ ਵੱਲ ਨੱਕ ਨਹੀਂ ਕਰਦਾ? ਅੱਗੇ ਤਾਂ ਸਕੂਲੋਂ ਆਉਂਦੇ ਸਾਰ ਹੀ ਰੋਟੀ ਲਈ ਦੁਹਾਈ ਚੁੱਕ ਲੈਨਾ।" ਮਾਂ ਨੇ ਪੁੱਛਿਆ। ਮੈਂ ਚੁੱਪ ਰਹਿਣ ਵਿੱਚ ਹੀ ਭਲਾ ਸਮਝਿਆ। ਬਹੁਤਾ ਬੋਲਣ ਨਾਲ ਪੋਲ ਖੁੱਲ੍ਹਣ ਦਾ ਡਰ ਸੀ। ਰਾਤ ਨੂੰ ਸਾਰੇ ਸੌਂ ਗਏ। ਮੈਂ ਰਾਤ ਦੀ ਰੋਟੀ ਵੀ ਨਾ ਖਾਧੀ। ਮਾਂ ਨੇ ਮੈਨੂੰ ਕਈ ਵਾਰ ਹਲੂਣ ਕੇ ਰੋਟੀ ਖਾਣ ਲਈ ਆਖਿਆ ਵੀ ਸੀ, ਪਰ ਮੈਨੂੰ ਕੂਕੀ ਚੜ੍ਹ ਗਈ ਸੀ, ਮੈਂ ਸੌਂ ਗਿਆ ਸੀ। ਮਾਂ ਨੇ ਹਲੂਣਿਆ ਹੋਣਾ, ਪਰ ਮੈਂ ਨਹੀਂ ਬੋਲਿਆ। ਅਚਾਨਕ ਅੱਧੀ ਰਾਤ ਨੂੰ ਸੁੱਤਾ ਪਿਆ ਮੈਂ ਡਰ ਕੇ ਚੀਕਾਂ ਮਾਰਦਾ ਉੱਠ ਬੈਠਾ। "ਵੇ ਕੀ ਹੋਇਆ?" ਮਾਂ ਨੇ ਪੁੱਛਿਆ। "ਮਾਂ, ਕਿੰਨੇ ਸਾਰੇ ਕਾਂ ਨੇ ਜਿਵੇਂ ਇਕੱਠੇ ਹੋ ਕੇ ਮੈਨੂੰ ਚਿੰਬੜ ਗਏ ਸਨ। ਕੋਈ ਮੇਰੇ ਸਿਰ ਤੇ ਠੁੰਗਾ ਮਾਰਦਾ ਸੀ, ਕੋਈ ਮੂੰਹ ਤੇ," ਮੈਂ ਕਿਹਾ। ਹੇ ਮੇਰੇ ਸੱਚੇ ਪਾਤਸ਼ਾਹ, ਐਵੇਂ ਕਿਉਂ ਹੋ ਰਿਹਾ? ਮਾਂ ਨੇ ਬਾਬਿਆਂ ਨੂੰ ਮਨੋ ਮਨੀ ਧਿਆਇਆ।
ਮਾਂ, ਪਹਿਲਾਂ ਮੈਂ ਜਿਵੇਂ ਸੁਪਨੇ 'ਚ ਭੱਜੀ ਜਾਂਦਾ, ਭੱਜੀ ਜਾਂਦਾ, ਮੇਰੇ ਪਿੱਛੇ ਕੁੱਤੇ ਪੈ ਗਏ ਸਨ। ਮੈਂ ਸੁਪਨੇ ਬਾਰੇ ਮਾਂ ਨੂੰ ਹੋਰ ਵਿਸਥਾਰ ਨਾਲ ਦੱਸਿਆ। ਰੱਬ ਖੈਰ ਕਰੇ, ਇੰਜ ਕੁੱਤੇ ਕਾਂ ਦਿਸਣੇ ਖਰੇ ਨਹੀਂ ਹੁੰਦੇ, ਮਾਂ ਨੇ ਡਰ ਜਤਾਇਆ। ਮਾਂ, ਮੈਂ ਕਾਵਾਂ ਤੇ ਕੁੱਤਿਆਂ ਨੂੰ ਰੋਟੀ ਨਹੀਂ ਸੀ ਪਾਈ। ਮੈਂ ਸੱਚੋ ਸੱਚ ਦੱਸਦਾ, ਕਾਂ ਤੇ ਕੁੱਤੇ ਫਿਰ ਆਪਣਾ ਹਿੱਸਾ ਮੰਗਣ ਆਏ ਹੋਣੇ ਨੇ, ਮਾਂ ਨੇ ਟਿੱਚਰ ਕੀਤੀ। ਮੈਂ ਤਾਂ ਡਰ ਨਾਲ ਕੰਬ ਰਿਹਾ ਸੀ। ਮਾਂ ਮੁਸਕਣੀ ਹੱਸੀ ਜਾਵੇ। ਫੇਰ ਤਾਂ ਦੀਪੇ ਬਾਬਾ ਜੀ ਵੀ ਆਉਣਗੇ ਤੇਰੇ ਸੁਪਨੇ 'ਚ। ਮਾਂ ਨੇ ਅਗਲੇ ਆਉਣ ਵਾਲੇ ਸੁਪਨੇ ਬਾਰੇ ਭਵਿੱਖਬਾਣੀ ਕਰ ਦਿੱਤੀ ਸੀ। ਕਿਉਂ ਮਾਂ? ਮੈਂ ਕਿਹਾ। ਕਿਉਂਕਿ ਤੂੰ ਅੱਜ ਰੋਟੀ ਨਹੀਂ ਨਾ ਖਾਧੀ, ਮਾਂ ਨੇ ਗੋਲ-ਮੋਲ ਉੱਤਰ ਦਿੱਤਾ। ਮੇਰਾ ਮਨ ਹੁਣ ਕਹਿ ਰਿਹਾ ਸੀ ਕਿ ਮਾਂ ਨੇ ਸਾਰੀ ਕਹਾਣੀ ਬੁੱਝ ਲਈ ਸੀ। ਮੈਂ ਬਸ ਹੁਣ ਬੈਠਾ ਮਾਂ ਦੇ ਚਿਹਰੇ ਵੱਲ ਬਿਟਰ ਬਿਟਰ ਝਾਕੀ ਗਿਆ ਸੀ।